ਸੁਲਤਾਨਪੁਰ ਲੋਧੀ ਤੋਂ ਮੁੰਡੀ ਮੋੜ ਰੋਡ ਪਿੰਡ ਸ਼ਾਲਾਪੁਰ ਬੇਟ ਭਿਆਨਕ ਹਾਦਸਾ ਵਾਪਰਿਆ, ਜਿਸ ਵਿੱਚ ਸ਼ਾਲਾਪੁਰ ਬੇਟ ਦੇ ਲਛਮਣ ਸਿੰਘ ਦੀ ਮੌਤ ਹੋ ਗਈ। ਹਾਦਸੇ ਦੌਰਾਨ ਮੌਕੇ ਤੇ ਪੁੱਜੇ ਥਾਣਾ ਤਲਵੰਡੀ ਚੌਧਰੀਆਂ ਤੋਂ ਏਐਸਆਈ ਮਨਜੀਤ ਸਿੰਘ ਨੇ ਦੱਸਿਆ ਕਿ ਤਲਵੰਡੀ ਚੌਧਰੀਆਂ ਵੱਲੋਂ ਸਕੂਟੀ, ਜਿਸ ਨੂੰ ਲਛਮਣ ਸਿੰਘ ਚਲਾ ਰਿਹਾ ਸੀ, ਅਤੇ ਪਿੱਛੋਂ ਆ ਰਹੀ ਚਾਰ ਪਹੀਆ ਵਾਹਨ ਨੇ ਟੱਕਰ ਮਾਰ ਦਿੱਤੀ। ਵਾਹਨ ਚਾਲਕ ਆਪਣੇ ਵਾਹਨ ਸਮੇਤ ਫਰਾਰ ਹੋ ਗਿਆ ਹੈ। ਜ਼ਖਮੀ ਹਾਲਤ ਵਿੱਚ ਲਛਮਣ ਸਿੰਘ ਨੂੰ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਿਊਟੀ ਦੌਰਾਨ ਡਾਕਟਰਾਂ ਨੇ ਲਛਮਣ ਸਿੰਘ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਅਗਲੀ ਕਾਰਵਾਈ ਮ੍ਰਿਤਕ ਦੇ ਪਰਿਵਾਰ ਵੱਲੋਂ ਬਿਆਨ ਦੇਣ ਤੇ ਕੀਤੀ ਜਾਵੇਗੀ। ਸੁਲਤਾਨਪੁਰ ਲੋਧੀ ਤੋਂ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਸ਼ਾਲਾਪੁਰ ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇੱਕ ਐਕਸੀਡੈਂਟ ਹੋਇਆ, ਐਕਟਿਵਾ ਸਵਾਰ ਪੀ ਬੀ ਜ਼ੀਰੋ ਨੌਂ ਏ ਏ ਤਰਵੰਜਾ ਛੱਬੀ ਲਛਮਣ ਸਿੰਘ ਆ, ਵਾਸੀ ਸ਼ਾਲਾਪੁਰ ਬੇਟ ਦਾ। ਇਹਦੇ ਨਾਲ ਇਹਨੇ ਮੈਂ ਗੱਡੀ ਮਾਰੀ ਆ ਇੱਕ ਪੀ ਬੀ ਜ਼ੀਰੋ ਅੱਠ ਟੀ ਪੀ ਤੀਹ ਅਠਾਨਵੇਂ, ਮਹਿੰਦਰਾ ਗੱਡੀ ਆ ਕੋਈ। ਇਹ ਗੱਡੀ ਮਾਰ ਕੇ ਤੇ ਭਜਾ ਕੇ ਲੈ ਗਿਆ ਗੱਡੀ। ਤੇ ਜਿਹੜਾ ਐਕਸੀਡੈਂਟ ਮਜਰੂਬ ਆ, ਉਹਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਲੈ ਗਏ ਆ। ਜੋ ਵੀ ਇਹਨਾਂ ਦੇ ਆਪਣੇ ਘਰ ਵਾਲੇ ਬਿਆਨ ਦੇਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।